ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਨਾ Customer ਦੀ Demand ਦੇ ਉੱਪਰ ਦੁਬਾਰਾ ਲੈ ਕੇ ਆਇਆ ਵਿਸਕੋਸ ਮਸਲੀਨ ਦੇ Suit ਨੇ, ਬ੍ਰਾਂਡਡ Suit ਨੇ। ਬੜੀ ਮੁਸ਼ਕਲ ਨਾਲ Suit ਮਿਲੇ ਨੇ ਮੈਨੂੰ। ਬਹੁਤ ਗਾਹਕਾਂ ਦੇ ਮੈਸੇਜ ਆਏ, ਭਈਆ ਉਹੀ Suit ਲੈ ਕੇ ਆਓ, ਉਹੀ Suit ਲੈ ਕੇ ਆਓ। ਅੱਜ ਉਸੇ ਸਿਰਫ ਕੈਟਲੌਗ ਦੀ ਮੈਂ ਵੀਡੀਓ ਬਣਾਉਣ ਲੱਗਿਆ ਆ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ।
ਬ੍ਰਾਂਡ ਦੇ ਸੀਗੇ, P R M BRAND ਦੇ Suit ਨੇ, ਡਿਜੀਟਲ ਪ੍ਰਿੰਟਿੰਗ ਆ। ਦੇਖੋ, ਜੈਪੁਰੀ ਸਟਾਈਲ ਡਿਜ਼ਾਈਨ ਨੇ ਸਾਰੇ। ਘੇਰੇ ਦੇ ਉੱਪਰ ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਘੇਰਾ ਦਿਖਾ ਦਿਓ। ਘੇਰੇ ਦੇ ਉੱਪਰ ਵੀ ਮਲਟੀ ਸ਼ੇਡ ਪ੍ਰਿੰਟਿੰਗ ਹੈ, ਨਾਲ ਕਢਾਈ ਕੀਤੀ ਹੋਈ ਹੈ ਘੇਰੇ ਦੇ ਉੱਪਰ ਵੀ ਤੇ ਨੈਕ ਲਾਈਨ ਦੇ ਉੱਪਰ ਵੀ। ਖੂਬਸੂਰਤ ਪੀਸ ਹੈ। ਵਿਸਕੋਸ ਮਸਲੀਨ ਦਾ ਹੀ ਤੁਹਾਨੂੰ ਮਿਲੂਗੀ ਬਾਟਮ, ਇਹਦੇ ਨਾਲ ਦੁਪੱਟਾ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਰੇਂਜ ਰਹੂਗੀ ਬਾਰਾਂ ਸੌ ਤੇ ਪਚਾਨਵੇਂ ਰੁਪਏ। ਬਹੁਤ ਸੋਹਣੇ Suit ਨੇ, ਕੋਈ ਵੀ Suit ਛੱਡਣ ਵਾਲਾ ਨਹੀਂ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਵੀਡੀਓ ਛੋਟੀ ਜਿਹੀ ਰਹੂਗੀ, ਜ਼ਿਆਦਾ ਲੰਬੀ ਵੀਡੀਓ ਨਹੀਂ ਰਹੂਗੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਕਿਉਂ ਜ਼ਿਆਦਾ ਲੰਬੀ ਵੀਡੀਓ ਨਾ ਤਾਂ ਕਿਸੇ ਕੋਲ ਇੰਨਾ ਟਾਈਮ ਹੁੰਦਾ ਦੇਖਣ ਦਾ। ਛੋਟੀ ਜਿਹੀ ਵੀਡੀਓ ਬਹੁਤ ਵਧੀਆ ਵੀਡੀਓ ਰਹਿੰਦੀ ਆ। ਨੈਕਲਾਈਨ ਤੇ ਕੰਮ ਕੀਤਾ ਹੋਇਆ ਜੀ, ਘੇਰੇ ਦੇ ਉੱਪਰ ਵੀ ਕੰਮ ਕੀਤਾ ਹੋਇਆ, ਜੈਪੁਰੀ ਸਟਾਈਲ ਪ੍ਰਿੰਟਿੰਗ ਹੈ। ਖੂਬਸੂਰਤ ਪੀਸ ਹੈ। ਬੈਕ ਤੇ ਫਰੰਟ ਦੋਨੋਂ ਹੀ ਪ੍ਰਿੰਟਡ ਨੇ ਜੀ। ਵਿਸਕੋਸ ਮਸਲੀਨ ਦੇ ਪੀਸ ਨੇ ਔਰ P R M BRAND ਦੇ ਤੁਹਾਨੂੰ ਪਤਾ ਹੀ ਹੈ, ਮੈਂ ਜੋ ਵੀ ਸੇਲ ਕਰਦਾ ਨਾ, ਮੈਂ ਬ੍ਰਾਂਡਡ ਪੀਸ ਦਿੰਦਾ। ਦੂਸਰੇ ਪੀਸ ਮੈਂ ਕਦੇ ਵੇਚਦਾ ਹੀ ਨਾ, ਮੈਂ ਵੇਚਿਆ ਕਿ ਨਾ ਮੈਂ ਵੇਚੂੰਗਾ। ਪੀਸ ਚੈੱਕ ਕਰੋ ਜੀ, ਦੁਪੱਟਾ ਬਹੁਤ ਸੋਹਣਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ, ਪੂਰਾ ਲੰਬਾ ਚੌੜਾ ਦੁਪੱਟਾ ਹੋਊਗਾ, ਛੋਟਾ ਦੁਪੱਟਾ ਨਹੀਂ ਹੋਊਗਾ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਹਾਂ, ਜਿਹੜੇ ਮੇਰੇ ਨਵੇਂ Customer ਨੇ, ਪਲੀਜ਼ ਮੇਰੇ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਲਓ ਜੀ, ਲਵੈਂਡਰ ਜਿਹਾ ਸ਼ੇਡ ਆ ਗਿਆ, ਪੀਸ ਚੈੱਕ ਕਰੋ ਜਰਾ। ਇਹਨਾਂ ਨਾਲ ਨਾ ਕੰਟਰਾਸਟ ਬਾਟਮਾਂ ਨੇ ਸਾਰਿਆਂ ਦੇ ਨਾਲ। ਕਿਆ ਬਾਤ ਹੈ, ਕਢਾਈ ਚੈੱਕ ਕਰੋ ਜਰਾ। ਨੈਕ ਲਾਈਨ ਦੇ ਉੱਪਰ ਟਾਈ ਨੈਕ ਬਣਿਆ ਹੋਇਆ, ਐਮਬ੍ਰੋਇਡਰੀ ਜੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਆ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਤੁਹਾਨੂੰ ਮੈਂ ਬੈਕ ਵੀ ਦਿਖਾਊਂਗਾ ਇੱਕ Suit ਦੀ। ਖੂਬਸੂਰਤ ਪੀਸ ਹੈ, ਬਾਟਮ ਵੀ ਮਿਲੂਗੀ ਨਾਲ, ਬਹੁਤ ਸੋਹਣੀ ਬਾਟਮ ਆ। ਆ ਲਓ ਜੀ ਦੁਪੱਟਾ, ਫੁੱਲ ਪਿਓਰ ਦਾ ਮਿਲੂਗਾ ਜੀ ਦੁਪੱਟਾ, ਸਿਰਫ ਬਾਰਾਂ ਸੌ ਪਚਾਨਵੇਂ ਰੁਪਏ। Courier all over India free ਰਹੂਗਾ। ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ ਹੈ। ਆ ਲਓ ਜੀ, ਬਲੈਕ ਕਲਰ ਦਾ ਪੀਸ ਆ ਗਿਆ। ਬਲੈਕ ਤੇ ਗ੍ਰੇ ਦੀ ਪ੍ਰਿੰਟਿੰਗ ਹੈ, ਸਾਰੀ ਡਿਜੀਟਲ ਪ੍ਰਿੰਟਿੰਗ ਹੈ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨੈਕਲਾਈਨ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ। ਆ ਲਓ ਜੀ, ਚੈੱਕ ਕਰੋ ਜਰਾ, ਬੈਕ ਤੇ ਫਰੰਟ ਦੋਨੋਂ ਪ੍ਰਿੰਟਡ ਨੇ ਜੀ। ਜਿਸ ਤਰ੍ਹਾਂ ਫਰੰਟ ਪ੍ਰਿੰਟ ਹੈ, ਉਸੇ ਤਰ੍ਹਾਂ ਤੁਹਾਨੂੰ ਬੈਕ ਵੀ ਪ੍ਰਿੰਟਡ ਮਿਲੂਗੀ। ਕੋਈ ਵੀ ਪੀਸ ਛੱਡਣ ਵਾਲਾ ਨਹੀਂ ਹੈਗਾ, ਬਸ ਲਿਮਟਿਡ ਪੀਸ ਨੇ ਮੇਰੇ ਕੋਲੇ। ਜਰਾ ਸਕਰੀਨਸ਼ਾਟ ਜਲਦੀ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ ਜੀ। ਇਹ ਸਾਰੇ ਕੰਟਰਾਸਟ ਬਾਟਮ ਦੇ ਨਾਲ ਨੇ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ, ਪਿਓਰ ਦਾ ਦੁਪੱਟਾ।
ਇਹ ਸਾਰੇ ਮਹਿੰਗੇ ਸੂਟ ਨੇ ਜੀ, ਮੈਨੂੰ ਰਿਆਇਤ 'ਚ ਮਿਲੇ ਨੇ, ਤੁਹਾਡਾ ਫਾਇਦਾ ਕਰ ਰਿਹਾ ਮੈਂ। ਆ ਚੈੱਕ ਕਰੋ ਜਰਾ ਜੀ, ਆਫਟਰ ਸਟਿਚਿੰਗ ਦੇਖੋ, ਇਸ ਤਰ੍ਹਾਂ ਬਣੂਗਾ ਸੂਟ, ਖੂਬਸੂਰਤ ਪੀਸ। ਆ ਲਓ, ਕਲਰ ਚੈੱਕ ਕਰੋ, ਕਿੱਡੇ ਸੋਹਣੇ ਪੀਸ ਨੇ ਔਰ ਪ੍ਰਿੰਟਿੰਗ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਪੀਸ ਚੈੱਕ ਕਰੋ ਜਰਾ, ਪੂਰੀ ਲੈਂਥ ਦੇ ਸੂਟ ਨੇ, ਕੋਈ ਇਹ ਨਹੀਂ ਵੀ ਛੋਟੀ ਲੈਂਥ ਦੇ ਸੂਟ ਨੇ। ਜਿੰਨੀ ਮਰਜ਼ੀ ਲੈਂਥ ਬਣਾ ਲਿਓ, ਅਠਤਾਲੀ ਉਣੰਜਾ ਇੰਚ ਲੈਂਥ ਤੱਕ ਬਣੂਗੇ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਫੁੱਲ ਪਿਓਰ ਦਾ ਦੁਪੱਟਾ, ਸਿਰਫ ਬਾਰਾਂ ਸੌ ਪਚਾਨਵੇਂ ਰੁਪਏ। ਕੋਰੀਅਰ ਤੁਹਾਨੂੰ ਪਤਾ ਹੀ ਹੈ ਜੀ, ਆਲ ਓਵਰ ਇੰਡੀਆ ਕੋਰੀਅਰ ਮੇਰਾ ਕੋਈ ਨਹੀਂ ਰਹੂਗਾ, ਸੀਓਡੀ Available ਰਹੂਗੀ। ਖੂਬਸੂਰਤ ਪੀਸ ਹੈ, ਬਹੁਤ ਸੋਹਣੇ ਪੀਸ ਨੇ ਜੀ, ਬਸ ਜਲਦੀ ਲੇਟ ਨਹੀਂ ਕਰਨਾ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਕਲਰ ਦੇਖੋ ਕਿੰਨੇ ਸੋਹਣੇ ਆਏ ਨੇ, ਕਿਆ ਬਾਤ ਹੈ। ਨੈਕਲਾਈਨ ਚੈੱਕ ਕਰੋ, ਸਾਰਾ ਜੈਪੁਰੀ ਸਟਾਈਲ ਪ੍ਰਿੰਟਿੰਗ ਹੈ ਜੀ, ਘੇਰੇ ਦੇ ਉੱਪਰ ਫਲਾਵਰ ਬਣੇ ਹੋਏ ਆ, ਮਲਟੀ ਸ਼ੇਡ ਫਲਾਵਰ ਹੈ। ਆ ਲਓ ਜੀ, ਚੈੱਕ ਕਰੋ ਨਾਲ ਬਾਟਮ, ਇਹਦੇ ਨਾਲ ਕਲਰ ਦੇਖੋ, ਪਿਸਤਾ ਜਿਹਾ ਕਲਰ ਦੀ ਬਾਟਮ ਮਿਲੂਗੀ, ਖੂਬਸੂਰਤ ਪੀਸ ਹੈ।
Suit दिखा दीजिएगा।
ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ।
जॉर्जेट में या जिम्मी चाऊ में?
ਰੇਂਜ ਰਹੂਗੀ ਸਿਰਫ ਬਾਰਾਂ ਸੌ ਪਚਾਨਵੇਂ ਰੁਪਏ, Courier all over India free.
नहीं, जैसे कढ़ाई में चाहिए।
Piece check ਕਰੋ, ਖੂਬਸੂਰਤ ਪੀਸ, ਲੇਟ ਨਹੀਂ ਕਰਨਾ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ।
आठ सौ नौ सौ।
ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਪੀਚ ਕਲਰ ਆ ਗਿਆ ਜੀ, ਇਹਦੇ ਨਾਲ ਗ੍ਰੇ ਕਲਰ ਦੀ ਬਾਟਮ ਹੈ ਜੀ।
जैसे पहनते हैं, जैसे हम सोचे कि जैसे जिस हिसाब से होगा।
ਕੀ ਬਾਤ ਹੈ, ਖੂਬਸੂਰਤ ਪੀਸ। ਕਢਾਈ ਦਾ ਕੰਮ ਵੀ ਨਾ ਬਰੀਕ ਕੀਤਾ, ਕੋਈ ਮੋਟੀ ਮੋਟੀ ਕਢਾਈ ਨਹੀਂ ਹੈਗੀ। ਘੇਰਾ ਚੈੱਕ ਕਰ ਲਓ, ਖੂਬਸੂਰਤ ਪੀਸ ਹੈ। ਦੁਪੱਟਾ ਤੁਹਾਨੂੰ ਮੈਂ ਖੋਲ ਕੇ ਦਿਖਾਊਂਗਾ। ਰੇਟ ਰਹੂਗਾ ਬਾਰਾਂ ਸੌ ਪਚਾਨਵੇਂ ਰੁਪਏ ਜੀ। ਆ ਲਓ ਜੀ ਦੁਪੱਟਾ, ਖੂਬਸੂਰਤ ਦੁਪੱਟਾ ਜੀ, ਸਿਰਫ ਬਾਰਾਂ ਸੌ ਪਚਾਨਵੇਂ। ਆ ਲਓ ਜੀ, ਆਫਟਰ ਸਟਿਚਿੰਗ ਦੇਖੋ, ਕੀ ਬਾਤ ਹੈ। ਗ੍ਰੇ ਕਲਰ ਆ ਗਿਆ ਜੀ,
रेड में नहीं चाहिए, रेड सिर्फ रेड।
ਕੀ ਬਾਤ ਹੈ। ਪੀਸ ਚੈੱਕ ਕਰੋ ਜਰਾ, ਬਹੁਤ ਸ਼ਾਨਦਾਰ ਪੀਸ ਨੇ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਬਾਟਮ ਚੈੱਕ ਕਰ ਲਓ ਜੀ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਔਰ ਦੁਪੱਟਾ ਦਿਖਾਊਂਗਾ ਜੀ, ਖੂਬਸੂਰਤ ਦੁਪੱਟਾ, ਪਿਓਰ ਦਾ ਦੁਪੱਟਾ। ਆ ਲਓ ਜੀ, ਕੀ ਬਾਤ ਹੈ, ਖੂਬਸੂਰਤ ਪਿਓਰ ਦਾ ਦੁਪੱਟਾ ਜੀ। ਰੇਂਜ ਰਹੂਗੀ ਸਿਰਫ ਬਾਰਾਂ ਸੌ ਪਚਾਨਵੇਂ ਰੁਪਏ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਹੁਣ ਆਪਾਂ ਤੁਹਾਨੂੰ ਜਲਦ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।